ਮੇਰੇ ਵੀਰੋ, ਸਵਾਦ ਲਈਏ ਖੇਡ ਕਬੱਡੀ ਦਾ, ਮੇਲਾ ਸਿਰੇ ਦਾ ਔਰ ਤੇਰਾਂ, ਚੌਦਾਂ, ਪੰਦਰਾਂ ਮੇਰੇ ਵੀਰੋ ਅਗਸਤ ਹੈ ਤੇ ਪੰਦਰਾਂ ਅਗਸਤ ਕਹਿੰਦੇ ਜ਼ਿਲ੍ਹੇ ਕਪੂਰਥਲੇ ਦਾ ਖਜੂਰਲਾ ਪਿੰਡ ਹੈ, ਜਿੱਥੇ ਖੇਡ ਕਬੱਡੀ ਦੀਆਂ ਵੱਡੀਆਂ ਰੌਣਕਾਂ ਪੰਦਰਾਂ ਅਗਸਤ ਨੂੰ ਸ਼ੁਰੂ ਦੇ ਵਿੱਚ। ਔਰ ਸੋਲਾਂ ਤਰੀਕ ਨੂੰ ਜੰਡਾਲੀ ਤੇ ਸਤਾਰਾਂ ਤਰੀਕ ਨੂੰ ਕਹਿੰਦੇ ਮੇਰੇ ਵੀਰੋ ਗੱਲਾਂ ਹੋਣਗੀਆਂ ਰੌਣਕਾਂ ਪਿੰਡਾਂ ਦੇ ਦੇ ਲਾਗੇ ਤੇ ਗੋਗਾ ਨੌਮੀ ਦੇ ਮੇਲੇ ਦੀ ਗੱਲ ਹੋਵੇਗੀ। ਮੈਂ ਵੀ ਬਿੱਲੇ ਦੀ ਕਬੱਡੀ ਪੈ ਗਈ ਜੱਗਿਆ, ਹੁਣ ਤਿੰਨ ਜਾਫੀਆਂ ਦੇ ਵਿੱਚ ਗੁੜ ਲੱਗ ਗਿਆ। ਮੈਂ ਵੀ ਜੱਗਿਆ ਚੱਕ ਮੈਂ ਕਿ ਗੁੜ ਦੀ।
ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਕਹਿੰਦੇ ਗੁੜ ਦੇ ਨਾਲ ਮੁਕਾਬਲਾ ਹੋ ਚੁੱਕਿਆ। ਮੁੰਡਾ ਕਹਿੰਦੇ ਕੰਗਣ ਵਾਲੀ ਆ ਫਿਰ ਆਹ ਟਰਾਈ ਕਰਦਾ ਫਿਰ ਜੱਫਾ ਲਾ ਬਣਦੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਬਿੱਲਾ ਬੁਰਜ ਹਰੀ ਦੀ ਧਰਤੀ ਦਾ ਕਬੱਡੀ ਪਾ ਰਿਹਾ। ਲਓ ਵੇਖੋ ਫਿਰ ਲੱਗਦਾ ਹੋਇਆ ਸ਼ਾਨਦਾਰ ਜੱਫਾ ਇਸ ਵੇਲੇ ਨੰਬਰ ਕੰਗਣਵਾਲੀ ਦੀ ਪੇਸ਼ੀ ਜਾ ਜੁੜਿਆ। ਆ ਬਈ ਮੁੰਡਿਆ, ਪਾ ਫਿਰ ਕਬੱਡੀ ਵੀ ਨੌਜਵਾਨਾਂ। ਅਗਲਾ ਮੈਚ ਦੱਸੋ ਜੀ ਕਿਹੜਾ ਗਾ ਨੋਨੀ ਜੀ? ਅਗਲਾ ਮੈਚ ਦੱਸ ਦਿਓ ਫਿਰ ਜਿਹੜਾ ਆਪਾਂ ਟੀਮਾਂ ਬੁਲਾ ਲਈਏ।
ਤੇਰੀ ਭੈਣ ਦੇ
ਲਓ ਇਧਰਲੇ ਪਾਸੇ ਹੋ ਗਈ ਕਮਾਲ, ਨੰਬਰ ਕਹਿੰਦੇ ਜਾਫੀ ਵੀ ਜੁੜਦਾ ਹੋਇਆ।
ਅਗਲੇ ਮੈਚ ਦੀਆਂ ਟੀਮਾਂ ਬੁਲਾ ਲਈਏ ਜੀ।
ਸ਼ਮਸ਼ੇਰ ਸਿੰਘ ਜੀ ਸਰਪੰਚ ਸਾਹਿਬ ਆਏ ਆ ਅਲੀਪੁਰ ਖਾਲਸਾ ਤੋਂ ਪੁੱਜੇ ਸ਼ਮਸ਼ੇਰ ਸਿੰਘ ਜੀ ਸਰਪੰਚ ਸਾਹਿਬ, ਤੁਹਾਡਾ ਧੰਨਵਾਦ ਆ, ਜੀ ਆਇਆਂ ਨੂੰ ਆਖਦੇ ਆ। ਰਾਊ ਕੇ ਤੇ ਭੀਲਾ।
ਬਾਈ ਜੀ ਸ਼ਮਸ਼ੇਰ ਸਿੰਘ ਸਾਡੇ ਸਤਿਕਾਰਯੋਗ ਅਲੀਪੁਰ ਖਾਲਸੇ ਤੋਂ ਸਰਪੰਚ ਸਾਹਿਬ ਸ਼ਮਸ਼ੇਰ ਸਿੰਘ ਜੀ।
ਗੁਰਮੁਖ ਇੰਗਲੈਂਡ ਦੇ ਫਾਦਰ ਸਾਹਿਬ ਆਏ ਆ, ਧੰਨਵਾਦ ਆ। ਬੀਲਾ ਤੇ ਰਾਊ ਕੇ ਇਹ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਬੀਲਾ ਤੇ ਰਾਊ ਕੇ ਆ ਵੀ ਕੰਗਣ ਵਾਲੀ ਆ, ਪਾ ਫਿਰ ਕਬੱਡੀ ਦੀ ਨੌਜਵਾਨਾਂ। ਲਓ ਵੇਖੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ। ਆ ਕਹਿੰਦੇ ਮੁੰਡਾ ਇਸ ਵੇਲੇ ਆਹ ਬੁਰਜ ਹਰੀ ਦੀ ਧਰਤੀ ਦਾ ਕਹਿੰਦੇ ਕਮਾਲ ਕਰਦਾ ਹੋਇਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚੋਂ।
ਗੁਣ ਚੱਲ ਮੁਸ਼ਕਲ ਲੱਗਦੀ ਹੈ ਜੱਫਿਆਂ ਦਾ ਮੈਚ, ਜੱਫਿਆਂ ਵਾਲਾ ਮੈਚ ਆ ਤੇ ਮੇਰੇ ਮਿੱਤਰੋ ਪਟਾਕੇ ਪੈਂਦੇ ਆ, ਘੁੱਟਿਆ ਕਿਤੇ ਪਾਣੀ ਪਾਣੀ ਨਾ ਪਿਲਾਉਂਦਾ ਰਹਿ ਵੀ ਉੱਨੀ ਇੱਕੀ ਨਾ ਹੋਵੇ। ਆਓ ਬੱਲੇ ਬੱਲੇ ਬਿੱਲਿਆ ਹੋਇਆ ਕਹਿਣਾ, ਆਓ ਬਿੱਲਿਆ ਹੋਇਆ ਕਹਿਣਾ, ਸਿਰੇ ਦੀਆਂ ਪੌੜੀਆਂ ਪੈਣੀਆਂ ਮੇਰੇ ਵੀਰੋ, ਸਿਰੇ ਦੀ ਟੱਕਰ ਹੈ ਔਰ ਸਿਰੇ ਦੀ ਟੱਕਰ ਹੈ, ਸਿਰੇ ਦੀ ਬਾਜੀ ਹੈ। ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪੈਂਦੀ ਹੋਈ ਕਬੱਡੀ। ਬੱਲੇ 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 Kabaddi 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 kabaddi. ਬਿੱਲਾ ਬੁਰਜ ਹਰੀ ਵਾਲਾ ਲੈ ਵੀ ਕੰਗਣ ਵਾਲੀਆਂ ਖਿੱਚ ਤਿਆਰੀ ਹੈ ਰਾਦਾ ਨਿੰਮੇ ਵਰਗਿਆਂ ਦੀ ਗੱਲ ਰਹੀ ਮੇਰੇ ਵੀਰੋ, ਪਹਿਲੀ ਤੇ ਚੜ੍ਹਤ ਰਹੀ ਪਰ ਕੰਗਣ ਵਾਲੀਆਂ ਲੱਤੀ ਲੱਗ ਗਿਆ। ਆਓ ਲਾ ਤਕੜਾ ਜੱਫਾ, ਬੱਲੇ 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 ਕਰਵਾ ਗਿਆ। ਉਧਰ ਕਹਿੰਦੇ ਝਨੇਰ ਵਾਲਾ ਜੱਗੀ ਹੈ ਤੇ ਉਹਦਾ ਖੂਤਰ ਬਾਜ਼ੀਆਂ ਵਿੱਚ ਹੈ। ਤੇ ਕਦੀ ਕਹਿੰਦੇ ਚਾਲੀ ਸਾਲਾਂ ਰਿੱਕੀ ਵੀ ਵਧੀਆ ਕਬੱਡੀ ਖੇਡਿਆ ਹੈ, ਖੁਦ ਨੂੰ ਫੜ ਕੇ ਮਾਲਕ ਪ੍ਰੇਮ ਘੁੰਮੇ ਰਹਿੰਦਾ। ਫੇਰ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਉਧਰ ਪੰਗਾ ਵੀ ਮੁੰਡਿਆਂ ਨੇ ਜਿਹੜੇ ਸਟੰਟ ਕਰਿਆ ਨੇ, ਉਹਨਾਂ ਦਾ ਵੀ ਆਪਾਂ ਸਤਿਕਾਰ ਕਰੀਏ, ਬਣਦਾ ਮਾਣ ਸਨਮਾਨ ਕਰੀਏ। ਬੜੀ ਦੂਰੋਂ ਆਇਆ ਹੈ, ਕਿਉਂਕਿ ਉਹ ਸਟੰਟ ਆਪਣੀ ਬਾਡੀ ਨੂੰ ਫਿੱਟ ਰੱਖਣ ਦੇ ਲਈ। ਔਰ ਬੱਲੇ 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 ਬੱਲੇ, Burj Hari Burj Hari Burj Hari ਵਾਲਾ ਬੱਲੇ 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 ਕਰਾ ਗਿਆ।
ਆਹ ਬੱਲੇ ਬੱਲੇ ਕਰਾ ਗਿਆ ਮੁੰਡਾ ਕਹਿੰਦੇ ਬੁਰਜ ਹਰੀ ਵਾਲਾ, ਕਮਾਲ ਕਰਦਾ ਹੋਇਆ ਮੇਰੇ ਵੀਰੋ। ਚੱਲ ਬਈ ਜਵਾਨਾ ਫਿਰ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਕਹਿੰਦੇ ਬੁਰਜ ਹਰੀ ਸਿੰਘ ਵਾਲਾ ਪਿੰਡ ਹੈ ਨੌਜਵਾਨ ਦਾ, ਪਰ ਦੂਜੇ ਪਾਸੇ ਦੇ ਕੰਗਣ ਵਾਲੀਏ ਕਹਿੰਦੇ ਗੁੜ ਵਰਗੇ ਤਿਆਰ ਬਰ ਤਿਆਰ ਨਹੀਂ। ਹੁਣ ਵੇਖਦੇ ਕਿਹੜੇ ਮੁੰਡੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਉਣੀ ਆ। ਗੱਲ ਸਮੇਂ ਦੀ ਹੋਣੀ ਆ, ਸਮੇਂ ਦੇ ਮੰਗਲ ਹੋਣਗੇ। ਆਓ ਦੇਖੋ ਸਾਹਮਣੇ ਕਹਿੰਦੇ ਚੱਕ ਲਿਆ ਗਿੱਟਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਤੇ ਖੁੱਚ ਕੱਢਣੀ ਤੇ ਬੜੀ ਔਖੀ ਲੱਗਦੀ ਕਬੱਡੀ ਵਿੱਚ ਧਾਕ ਮਿੱਤਰੋ। ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਇਹ ਤਾਂ ਕੰਗਣ ਵਾਲੀ ਉਹ ਜੱਫਾ ਲਾ ਗਿਆ। ਅਗਲੀ ਕਬੱਡੀ ਤੇ ਜੱਗੀ ਟਿੰਬਰ ਵਾਲੀ ਉਹਦੇ ਹੋਊ।
ਕੰਗਣ ਵਾਲੀ ਹੈ ਘੁੱਡਿਆ, ਕਹਿੰਦੇ ਗੁੜ ਨੂੰ, ਕਹਿੰਦੇ ਗੁੜ ਨੂੰ ਵੀ ਰੇਡਾਂ ਪਾ ਦੇ, ਰੇਡਾਂ ਪਾ ਦੇ। ਜੱਫਿਆਂ ਵਾਲਾ ਮੈਚ ਹੈ, ਮੈਚ ਅਗਲਾ ਸਿਰੇ ਦਾ। ਬਾਈ ਰਾਉਕੇ ਤੇ ਬੀਲਾ ਪਹਿਲਾ ਸੈਮੀ, ਜਿਹੜੀ ਇਹਨਾਂ ਦੇ ਜਿੱਤੂ ਮੰਡੀਆਂ ਦੇ ਨਾਲ ਦੂਜਾ ਸੈਮੀ ਖੇਡੂਗੀ। ਸਿਰੇ ਦੀ ਟੱਕਰ, ਸਿਰੇ ਦੀ ਬਾਜੀ। ਬੱਲੇ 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 ਬੱਲੇ। ਬਾਈ ਕਠਾਲੇ ਵਾਲੇ ਆਇਆ ਸਵਾਲ ਕੇ ਨਹੀਂ, ਜੱਫਿਆਂ ਵਾਲਾ ਮੈਚ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ, ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ। ਗਲਾਸ ਚੱਕ ਲੈ ਪੁੱਤਰਾ, ਗਲਾਸ ਚੱਕ ਲਓ। ਬਰਾਬਰ ਬਰਾਬਰ ਜੱਫਾ ਲੱਗ ਰਿਹਾ ਹੈ ਤੇ ਸਿਰੇ ਦੀ ਟੱਕਰ। ਆਓ ਸਿਰੇ ਦੀ ਬਾਜੀ ਮੇਰੇ ਮਿੱਤਰੋ, ਹੁਣ ਕੌਣ ਗੱਲ ਟਿਕਾਣੇ ਲਾਉਂਦਾ ਹੈ। ਆਓ ਵੇਖਣਾ ਕੰਗਣ ਵਾਲੀਆ, ਕੰਗਣ ਵਾਲੀਆ ਬੱਲੇ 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 ਕਰਵਾ ਗਿਆ। ਉਹ ਗੱਲ ਹੋਈ ਪਈ ਆ ਖੁਰਨ ਵਾਲਿਆ ਵੀ ਚਿੜੀ ਵਿਚਾਰੀ ਕੀ ਕਰੇ।
ਆਓ ਠੰਡਾ ਪਾਣੀ ਕਹਿੰਦੇ ਟੀਮ ਬਾਰੇ। ਆਓ ਦੇਖੋ ਸਾਹਮਣੇ ਐਨ ਕਹਿੰਦੇ ਮੁੰਡਾ ਕਮਾਲ ਕਰ ਗਿਆ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਫਿਰ ਕਹਿੰਦੇ ਨੰਬਰ ਚੋਟੀ ਦਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਜਸਵਿੰਦਰ ਸਰਪੰਚ, ਸ਼ਮਸ਼ੇਰ ਸਰਪੰਚ, ਕੁਲਦੀਪ ਸਿੰਘ ਜੀ ਲੰਬੜਦਾਰ ਸਾਹਿਬ, ਦਰਸ਼ਨ ਕਠਾਲਾ, ਮੱਟੀ ਡਰਾਈਵਰ, ਜੱਗੀ ਦਲਾਲ, ਮਾਲਵਾ ਕਬੱਡੀ ਅਪਡੇਟ ਵਾਲਾ ਸਾਡਾ ਵੀਰ ਆਇਆ ਹੋਇਆ ਤੇ ਲਾਈਵ ਵਾਲੇ ਵੀਰ ਦਾ ਵੀ ਵੱਡਾ ਧੰਨਵਾਦ ਹੈ। Fateh record YouTube channel ਆ, ਸਾਡੇ ਵੀਰ ਦਾ ਧੰਨਵਾਦ ਆ, ਸਾਡੇ ਭਰਾ ਦਾ।
ਬਾਈ ਕਠਾਲੇ ਵਾਲੇ ਜਿੱਤ ਕੋਈ ਜਾਵੇ, ਜੇ ਕਬੱਡੀ ਦਾ ਸਵਾਦ ਆਉਣਾ, ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ ਇਸ ਮੈਚ ਦੇ ਵਿੱਚ। ਕੰਗਣ ਵਾਲੇ ਦੇ ਮੁੰਡੇ ਜਿਹੜੇ ਜਿੱਤ ਗਏ ਆ ਬਾਜੀ। ਰਾਏਕੋਟੀ ਵਾਲੇ ਵੀ ਤਾੜੀਆਂ ਮਾਰ ਦਿਓ, ਮੁੰਡੇ ਨਵੇਂ ਐ ਤੇ ਨਵੇਂ ਮੁੰਡਿਆਂ ਨੇ ਜ਼ੋਰ ਲਾਇਆ ਤੇ ਹਾਰ ਨੂੰ ਪ੍ਰਵਾਨ ਹੈ। ਨਵੇਂ ਮੁੰਡਿਆਂ ਨੇ ਕਹਿੰਦੇ ਸਿਰੇ ਦੀ ਖੇਡ ਖੇਡੀ ਹੈ।
ਸ਼ਮਸ਼ੇਰ ਸਿੰਘ ਸਰਪੰਚ ਸਾਹਿਬ ਅਲੀਪੁਰ ਵਾਲੇ ਸਾਡੇ ਦਰਮਿਆਨ ਆਏ ਹੋਏ ਆ, ਧੰਨਵਾਦ ਆ ਸ਼ਮਸ਼ੇਰ ਸਿੰਘ ਜੀ ਦਾ, ਸਰਪੰਚ ਸਾਹਿਬ ਦੀ ਬਹੁਤ ਵੱਡਾ ਧੰਨਵਾਦ ਆ।